ਅਸੀਂ ਸੋਚੇ ਬੰਦਾ ਬਿਮਾਰ ਹੈ ਇਹ, ਤੇ ਜਦੋਂ ਫਿਰ ਗਾਂਹ ਜਾ ਕੇ ਅੱਗੋਂ ਫਿਰ ਮੋੜ ਕੇ ਲਿਆ, ਉਹਦੇ ਨੇ ਧੌਣ ਸੁੱਟ ਲਈ ਸੀ। ਜਦੋਂ ਅਸੀਂ ਉਧਰੋਂ ਮੁੜ ਕੇ ਆਏ ਆ, ਆਪਦਾ ਕਾਰੋਬਾਰ ਵੇਖ ਕੇ ਆਏ ਕੰਮ, ਆਉਂਦੇ ਨੂੰ ਵੇਖਿਆ ਤੇ ਉਹੀ ਬੰਦਾ ਇੱਥੇ ਸੱਟੇ ਪਿਆ ਸੀ। ਇਹ ਅਸੀਂ ਐਕਟਿਵਾ ਤੇ ਇਧਰੋਂ ਆ ਰਹੇ ਸੀ ਦੋ ਜਣੇ, ਤੇ ਇਹ ਨਹੀਂ ਪਤਾ ਇਧਰੋਂ ਆਏ ਆ ਤੇ ਇਧਰੋਂ ਆਏ ਆ। ਇੱਥੇ ਘੁਮਾਉਂਦੇ ਸੀ ਐਕਟਿਵਾ ਨੂੰ। ਪਹਿਲੋਂ ਉਹਨਾਂ ਨੇ ਐ ਨੂੰ ਮੋੜੀ ਐ, ਫਿਰ ਐ ਨੂੰ ਮੋੜੀ ਐ। ਅਸੀਂ ਇਹ ਵਿਚਾਲੇ ਪਾਇਆ ਸੀ ਕੰਬਲ 'ਚ ਵਲੇਟ ਕੇ। ਅਸੀਂ ਸੋਚੇ ਬੰਦਾ ਬਿਮਾਰ ਹੈ ਇਹ, ਤੇ ਜਦੋਂ ਫਿਰ ਗਾਂਹ ਜਾ ਕੇ ਅੱਗੋਂ ਫਿਰ ਮੋੜ ਕੇ ਲਿਆ, ਉਹਦੇ ਨੇ ਧੌਣ ਸੁੱਟ ਲਈ ਸੀ। ਤੇ ਅਸੀਂ ਆਖਿਆ ਵੀ ਬੰਦਾ ਵੀ ਹੋ ਗਿਆ, ਹੁਣ ਘਰੇ ਵਾਪਸ ਲੈ ਕੇ ਚੱਲੇ ਹੋਣ ਦੇ। ਅਸੀਂ ਆਪਦੇ ਕੰਮ ਨੂੰ ਗਾਂਹ ਚਲੇ ਗਏ, ਅਸੀਂ ਥੋੜਾ ਛੇਤੀ ਸੀਗੇ ਜਾਂ ਨਹੀਂ, ਉਦੋਂ ਹੀ ਲੱਗਾ ਪਤਾ।
ਜਦੋਂ ਕੋਈ ਸਿੱਟ ਕੇ ਗਿਆ, ਪਤਾ ਨਹੀਂ ਲੱਗਿਆ?
ਫਿਰ ਅਸੀਂ ਗਾਂਹ ਚਲੇ ਗਏ ਆ। ਜਦੋਂ ਅਸੀਂ ਉਧਰੋਂ ਮੁੜ ਕੇ ਆਏ ਆ, ਆਪਦਾ ਕਾਰੋਬਾਰ ਵੇਖ ਕੇ ਆਏ ਕੰਮ, ਆਉਂਦੇ ਨੂੰ ਵੇਖਿਆ ਤੇ ਉਹੀ ਬੰਦਾ ਇੱਥੇ ਸੱਟੇ ਪਿਆ ਸੀ। ਬਸ ਆਹ ਕੁਝ ਵੇਖਿਆ ਸੀ।
ਕਿੰਨੇ ਵਜੇ ਦਾ ਟਾਈਮ ਸੀ?
ਇਹ ਸਾਢੇ ਛੇ ਦੇ ਸੱਤ ਦੇ ਵਿੱਚ ਵਿੱਚ ਦਾ ਟਾਈਮ ਸੀ।
ਤੁਸੀਂ ਪੁਲਿਸ ਨੂੰ ਬੁਲਾ ਲਿਆ ਸੀ?
ਮੈਂ ਉਹ ਕੰਡੇ ਤੇ ਗਿਆ, ਉੱਥੇ ਜਾ ਕੇ ਉਹਨਾਂ ਦੇ ਬੰਦਿਆਂ ਨੂੰ ਦੱਸਿਆ ਜਾਂ ਕਿੰਨਾ ਲਈਦਾ।
ਹਾਂਜੀ।
ਮੈਂ ਤਾਂ ਅਨਪੜ੍ਹ ਬੰਦਾ ਕਿ ਮੈਨੂੰ ਤਾਂ ਵੀ ਲੰਬਰਾਂ ਲੰਬਰਾਂ ਇਹਨਾਂ ਨਹੀਂ ਪਤਾ ਗਿਆ ਵੀ ਕੀ ਲੰਬਰ ਤੇ ਕਰਨਾ।
ਮਤਲਬ ਕੂੜੇ ਵਾਲੇ ਨੇ ਬੁਲਾਇਆ?
ਹਾਂ ਹਾਂ ਫਿਰ ਉਹਨਾਂ ਨੇ ਵੀ ਕੀਤਾ ਫੋਨ। ਫਿਰ ਮੈਂ ਉਹਨਾਂ ਮੈਂ ਤੁਹਾਡੇ ਕੋਲ ਆ।
ਪਤਾ ਨਹੀਂ ਲੱਗ ਪਾਇਆ ਕੌਣ ਹੈ?
ਨਹੀਂ, ਇਹ ਨਹੀਂ ਪਤਾ ਲੱਗਿਆ ਕੌਣ ਹੈ, ਕਿੱਧਰੋਂ ਹੈ। ਚਿੱਟੇ ਰੰਗ ਦੀ ਐਕਟਿਵਾ ਸੀਗੀ, ਵਿਚਾਲੇ ਪਾਇਆ ਸੀਗਾ, ਬਸ ਆਹ ਕੋਈ ਵੇਖਿਆ ਜੀ।
ਉਹਨੇ ਮੈਨੂੰ ਦੱਸਿਆ ਉੱਥੇ ਲਾਸ਼ ਪਈ ਹੈਗੀ ਆ ਸਰ ਜੀ। ਉਹ ਮੈਂ ਫਿਰ ਆਇਆ ਉੱਥੋਂ ਦੇਖਿਆ, ਫਿਰ ਮੈਂ ਆਪਣੇ ਸਰ ਨੂੰ ਫੋਨ ਕੀਤਾ।
ਕਿੰਨੇ ਵਜੇ ਤੈਨੂੰ ਦੱਸਿਆ ਸੀ?
ਉਹ ਸੱਤ ਵਜੇ ਕਰੀਬ ਦੱਸਿਆ ਸੀ।
ਕੀ ਕਹਿੰਦੇ ਸਰਦਾਰ ਜੀ?
ਕਹਿੰਦੇ ਉੱਥੇ ਇੱਕ ਬੰਦਾ ਪਿਆ ਹੈਗਾ। ਫਿਰ ਮੈਂ ਆਇਆ ਉੱਥੋਂ ਦੇਖਣ, ਉਹ ਫਿਰ ਬੰਦਾ ਦੇਖ ਕੇ ਚੱਲ ਗਏ ਉਹ।
ਤੂੰ ਕਿੱਥੇ ਕੰਮ ਕਰਦਾ?
ਮੈਂ ਕੰਮ ਕਰਦਾ ਉੱਥੇ।
ਕਿੱਥੇ?
ਸਿਕਿਉਰਿਟੀ ਗਾਰਡ ਇੱਥੇ ਵਿੱਚ ਹੀ।
ਕੂੜੇ ਦੇ ਡੰਪ ਤੇ?
ਹਾਂਜੀ।
ਤੇ ਅੱਗੇ ਵੀ ਇਦਾਂ ਦਾ ਕੋਈ ਹੋਇਆ ਤਾਂ?
ਅੱਗੇ ਤਾਂ ਨਹੀਂ ਹੋਇਆ ਹੈਗਾ। ਕੂੜਾ ਕਾੜਾ ਸੱਟ ਕੇ ਜਾਂਦੇ ਲੋਕੀ ਬੋਰੇ ਬਾਰੇ ਭਰ ਕੇ, ਆਹੀ ਮਨਾ ਡੱਕੀ ਦਾ, ਬਾਕੀ ਕੁਛ।
ਪੁਲਿਸ ਆ ਗਈ ਮੌਕੇ ਤੇ?
ਹਾਂਜੀ, ਪੁਲਿਸ ਜੀ ਆ ਗਈ ਸੀ ਮੌਕੇ ਤੇ।
ਇਤਲਾਹ ਮਿਲੀ ਸੀ, ਮੌਕੇ ਤੇ ਆਏ ਆ ਜੀ, ਛਾਣਬੀਣ ਕਰ ਰਹੇ ਆ ਵੀ ਇਹਦੇ ਬਾਰੇ ਪੂਰੀ ਡੂੰਘਾਈ ਜਾਂਚ ਕਰਦੇ ਹਾਂ, ਜੋ ਪਤਾ ਲੱਗੂਗਾ ਤਾਂ ਤੁਹਾਨੂੰ ਦੱਸ ਦਿੱਤਾ ਜਾਊਗਾ।
ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਅੱਠ ਵੱਜ ਕੇ ਪੰਜ ਮਿੰਟ ਤੇ ਪਤਾ ਲੱਗਾ।
ਕਿੰਨੇ ਵੱਲੋਂ ਫੋਨ ਆਇਆ?
ਕੰਟਰੋਲ ਤੋਂ ਆਏ, ਬਾਅਦ ਚ ਸਾਡੇ ਪੀਸੀਆਰ ਮੁਲਾਜ਼ਮਾਂ ਦਾ ਆਇਆ, ਅਸੀਂ ਤੁਰੰਤ ਮੌਕਾ ਤੇ ਪਹੁੰਚੇ ਆ, ਡੈੱਡ ਬੋਡੀ ਜਾਂਚ ਕੀਤੀ ਹੈ।
ਮੌਕੇ ਜਾ ਕੇ ਕੀ ਦੇਖਿਆ ਤੁਸੀਂ?
ਇੱਕ ਅਠਾਈ ਉਨੱਤੀ ਸਾਲ ਦੇ ਬੰਦੇ ਦੀ ਡੈੱਡ ਬੋਡੀ ਪਈ ਹੋਆ ਤੇ ਸੱਟ ਸੁੱਟ ਕੋਈ ਨਹੀਂ ਉਹਦੇ ਸਰੀਰ ਤੇ, ਤੇ ਉਹਦੀ ਜਾਂਚ ਕਰ ਰਹੇ ਆ ਵੀ ਕੀ ਕਾਰਨ ਹੋ ਸਕਦਾ ਇਹਦੀ ਵੀ ਇੱਥੇ।
ਮਤਲਬ ਕਾਰਨ ਕੋਈ ਨਹੀਂ ਪਤਾ ਲੱਗ
ਅਜੇ ਨਹੀਂ ਪਤਾ ਲੱਗ ਰਿਹਾ ਜੀ, ਕਰ ਰਹੇ ਆ ਤਫਤੀਸ਼ ਇਹਦੀ।
ਅਸੀਂ ਸੋਚੇ ਬੰਦਾ ਬਿਮਾਰ ਹੈ ਇਹ, ਤੇ ਜਦੋਂ ਫਿਰ ਗਾਂਹ ਜਾ ਕੇ ਅੱਗੋਂ ਫਿਰ ਮੋੜ ਕੇ ਲਿਆ, ਉਹਦੇ ਨੇ ਧੌਣ ਸੁੱਟ ਲਈ ਸੀ। ਜਦੋਂ ਅਸੀਂ ਉਧਰੋਂ ਮੁੜ ਕੇ ਆਏ ਆ, ਆਪਦਾ ਕਾਰੋਬਾਰ ਵੇਖ ਕੇ ਆਏ ਕੰਮ, ਆਉਂਦੇ ਨੂੰ ਵੇਖਿਆ ਤੇ ਉਹੀ ਬੰਦਾ ਇੱਥੇ ਸੱਟੇ ਪਿਆ ਸੀ। ਇਹ ਅਸੀਂ ਐਕਟਿਵਾ ਤੇ ਇਧਰੋਂ ਆ ਰਹੇ ਸੀ ਦੋ ਜਣੇ, ਤੇ ਇਹ ਨਹੀਂ ਪਤਾ ਇਧਰੋਂ ਆਏ ਆ ਤੇ ਇਧਰੋਂ ਆਏ ਆ। ਇੱਥੇ ਘੁਮਾਉਂਦੇ ਸੀ ਐਕਟਿਵਾ ਨੂੰ। ਪਹਿਲੋਂ ਉਹਨਾਂ ਨੇ ਐ ਨੂੰ ਮੋੜੀ ਐ, ਫਿਰ ਐ ਨੂੰ ਮੋੜੀ ਐ। ਅਸੀਂ ਇਹ ਵਿਚਾਲੇ ਪਾਇਆ ਸੀ ਕੰਬਲ 'ਚ ਵਲੇਟ ਕੇ। ਅਸੀਂ ਸੋਚੇ ਬੰਦਾ ਬਿਮਾਰ ਹੈ ਇਹ, ਤੇ ਜਦੋਂ ਫਿਰ ਗਾਂਹ ਜਾ ਕੇ ਅੱਗੋਂ ਫਿਰ ਮੋੜ ਕੇ ਲਿਆ, ਉਹਦੇ ਨੇ ਧੌਣ ਸੁੱਟ ਲਈ ਸੀ।
ਤੇ ਅਸੀਂ ਆਖਿਆ ਵੀ ਬੰਦਾ ਵੀ ਹੋ ਗਿਆ, ਹੁਣ ਘਰੇ ਵਾਪਸ ਲੈ ਕੇ ਚੱਲੇ ਹੋਣ ਦੇ। ਅਸੀਂ ਆਪਦੇ ਕੰਮ ਨੂੰ ਗਾਂਹ ਚਲੇ ਗਏ, ਅਸੀਂ ਥੋੜਾ ਛੇਤੀ ਸੀਗੇ ਜਾਂ ਨਹੀਂ, ਉਦੋਂ ਹੀ ਲੱਗਾ ਪਤਾ।
ਜਦੋਂ ਕੋਈ ਸਿੱਟ ਕੇ ਗਿਆ, ਪਤਾ ਨਹੀਂ ਲੱਗਿਆ?
ਫਿਰ ਅਸੀਂ ਗਾਂਹ ਚਲੇ ਗਏ ਆ। ਜਦੋਂ ਅਸੀਂ ਉਧਰੋਂ ਮੁੜ ਕੇ ਆਏ ਆ, ਆਪਦਾ ਕਾਰੋਬਾਰ ਵੇਖ ਕੇ ਆਏ ਕੰਮ ਆਉਂਦੇ ਨੂੰ ਵੇਖਿਆ ਤੇ ਉਹੀ ਬੰਦਾ ਇੱਥੇ ਸੱਟੇ ਪਿਆ ਸੀ। ਬਸ ਆਹ ਕੁਝ ਵੇਖਿਆ ਸੀ।
ਕਿੰਨੇ ਵਜੇ ਦਾ ਟਾਈਮ ਸੀ?
ਇਹ ਸਾਢੇ ਛੇ ਦੇ ਸੱਤ ਦੇ ਵਿੱਚ ਵਿੱਚ ਦਾ ਟਾਈਮ ਸੀਗਾ ਜੀ।
ਫਿਰ ਤੁਸੀਂ ਪੁਲਿਸ ਨੂੰ ਬੁਲਾ ਲਿਆ ਸੀ?
ਮੈਂ ਉਹ ਕੰਡੇ ਤੇ ਗਿਆ, ਉੱਥੇ ਜਾ ਕੇ ਉਹਨਾਂ ਦੇ ਬੰਦਿਆਂ ਨੂੰ ਦੱਸਿਆ ਜਾਂ ਕਿੰਨਾ ਲਈਦਾ।
ਹਾਂਜੀ।
ਮੈਂ ਤਾਂ ਅਨਪੜ੍ਹ ਬੰਦਾ ਕਿ ਮੈਨੂੰ ਤਾਂ ਵੀ ਲੰਬਰਾਂ ਲੰਬਰਾਂ ਇਹਨਾਂ ਨਹੀਂ ਪਤਾ ਗਿਆ ਵੀ ਕੀ ਲੰਬਰ ਤੇ ਕਰਨਾ।
ਮਤਲਬ ਕੂੜੇ ਵਾਲੇ ਨੇ ਬੁਲਾਇਆ?
ਹਾਂ ਹਾਂ ਫਿਰ ਉਹਨਾਂ ਨੇ ਵੀ ਕੀਤਾ ਫੋਨ। ਫਿਰ ਮੈਂ ਉਹਨਾਂ ਮੈਂ ਤੁਹਾਡੇ ਕੋਲ ਆ।
ਪਤਾ ਨਹੀਂ ਲੱਗ ਪਾਇਆ ਕੌਣ ਹੈ?
ਨਹੀਂ, ਇਹ ਨਹੀਂ ਪਤਾ ਲੱਗਿਆ ਕੌਣ ਹੈ, ਕਿੱਧਰੋਂ ਹੈ। ਚਿੱਟੇ ਰੰਗ ਦੀ ਐਕਟਿਵਾ ਸੀਗੀ, ਵਿਚਾਲੇ ਬਾਇਆ ਸੀਗਾ, ਬਸ ਆਹ ਕੋਈ ਵੇਖਿਆ ਜੀ।
ਉਹਨੇ ਮੈਨੂੰ ਦੱਸਿਆ ਉੱਥੇ ਲਾਸ਼ ਪਈ ਹੈਗੀ ਆ ਸਰ ਜੀ। ਉਹ ਮੈਂ ਫਿਰ ਆਇਆ ਉੱਥੋਂ ਦੇਖਿਆ, ਫਿਰ ਮੈਂ ਆਪਣੇ ਸਰ ਨੂੰ ਫੋਨ ਕੀਤਾ।
ਕਿੰਨੇ ਵਜੇ ਤੈਨੂੰ ਦੱਸਿਆ ਸੀ?
ਉਹ ਸੱਤ ਵਜੇ ਕਰੀਬ ਦੱਸਿਆ ਸੀ।
ਕੀ ਕਹਿੰਦੇ ਸਰਦਾਰ ਜੀ?
ਕਹਿੰਦੇ ਉੱਥੇ ਇੱਕ ਬੰਦਾ ਪਿਆ ਹੈਗਾ। ਫਿਰ ਮੈਂ ਆਇਆ ਉੱਥੋਂ ਦੇਖਣ, ਉਹ ਫਿਰ ਬੰਦਾ ਦੇਖ ਕੇ ਚੱਲ ਗਏ ਉਹ।
ਤੂੰ ਕਿੱਥੇ ਕੰਮ ਕਰਦਾ?
ਮੈਂ ਕੰਮ ਕਰਦਾ ਉੱਥੇ।
ਕਿੱਥੇ?
ਸਿਕਿਉਰਿਟੀ ਗਾਰਡ ਦੇ ਵਿੱਚ ਹੀ।
ਕੂੜੇ ਦੇ ਡੰਪ ਤੇ?
ਹਾਂਜੀ।
ਤੇ ਅੱਗੇ ਵੀ ਇਦਾਂ ਦਾ ਕੋਈ ਹੋਇਆ ਤਾਂ?
ਅੱਗੇ ਤਾਂ ਨਹੀਂ ਹੋਇਆ ਹੈਗਾ। ਕੂੜਾ ਕਾੜਾ ਸੁੱਟ ਕੇ ਜਾਂਦੇ ਲੋਕੀ ਬੋਰੇ ਬਾਰੇ ਭਰ ਕੇ, ਆਹੀ ਮਨਾ ਡੱਕੀ ਦਾ, ਬਾਕੀ ਕੁਛ।
ਪੁਲਿਸ ਆ ਗਈ ਮੌਕੇ ਤੇ?
ਹਾਂਜੀ, ਪੁਲਿਸ ਜੀ ਆ ਗਈ ਸੀ ਮੌਕੇ ਤੇ।
ਇਤਲਾਹ ਮਿਲੀ ਸੀ, ਮੌਕੇ ਤੇ ਆਏ ਆ ਜੀ, ਛਾਣਬੀਨ ਕਰ ਰਹੇ ਆ ਵੀ ਇਹਦੇ ਬਾਰੇ ਪੂਰੀ ਡੂੰਘਾਈ ਜਾਂਚ ਕਰਦੇ ਹਾਂ, ਜੋ ਪਤਾ ਲੱਗੂਗਾ ਤਾਂ ਤੁਹਾਨੂੰ ਦੱਸ ਦਿੱਤਾ ਜਾਊ।
ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਅੱਠ ਵੱਜ ਕੇ ਪੰਜ ਮਿੰਟ ਤੇ ਪਤਾ ਲੱਗਾ।
ਕਿੰਨੇ ਵੱਲੋਂ ਫੋਨ ਆਇਆ ਸੀ?
ਕੰਟਰੋਲ ਤੋਂ ਆਏ, ਬਾਅਦ ਚ ਸਾਡੇ ਪੀਸੀਆਰ ਮੁਲਾਜ਼ਮਾਂ ਦਾ ਆਇਆ, ਅਸੀਂ ਤੁਰੰਤ ਮੌਕਾ ਤੇ ਪਹੁੰਚੇ ਆ, ਡੈੱਡ ਬੋਡੀ ਜਾਂਚ ਕੀਤੀ ਹੈ।
ਮੌਕੇ ਤੇ ਆ ਕੇ ਕੀ ਦੇਖਿਆ ਤੁਸੀਂ?
ਇੱਕ ਅਠਾਈ ਉਨੱਤੀ ਸਾਲ ਦੇ ਬੰਦੇ ਦੀ ਡੈੱਡ ਬੋਡੀ ਪਈ ਹੋਆ ਤੇ ਸੱਟ ਸੁੱਟ ਕੋਈ ਨਹੀਂ ਉਹਦੇ ਸਰੀਰ ਤੇ, ਤੇ ਉਹਦੀ ਜਾਂਚ ਕਰ ਰਹੇ ਆ ਵੀ ਕੀ ਕਾਰਨ ਹੋ ਸਕਦਾ ਇਹਦੀ ਵੀ ਇੱਥੇ।
ਮਤਲਬ ਕਾਰਨ ਕੋਈ ਨਹੀਂ ਪਤਾ ਲੱਗ
ਅਜੇ ਨਹੀਂ ਪਤਾ ਲੱਗ ਰਿਹਾ ਜੀ, ਕਰ ਰਹੇ ਆ ਤਫਤੀਸ਼ ਇਹਦੀ।